ਮਨ ਗੁਰੂ ਚਰਨਾਂ ਨਾਲ ਜੋੜ ਲੈ, ਜਨਮ ਮਨੁੱਖ ਲੈ ਸਵਾਰ ਤੂੰ।
ਦੁਨੀਆ ਕੂੜ ਦਾ ਪਸਾਰਾ ਹੈ, ਪਾ ਲੈ ਸੱਚੇ ਗੁਰਾਂ ਨਾਲ ਪਿਆਰ ਤੂੰ।
ਮਨ ਗੁਰੂ ਚਰਨਾਂ ਨਾਲ ਜੋੜ ਲੈ, ਜਨਮ ਮਨੁੱਖ ਲੈ ਸਵਾਰ ਤੂੰ।
ਦੁਨੀਆ ਕੂੜ ਦਾ ਪਸਾਰਾ ਹੈ, ਪਾ ਲੈ ਸੱਚੇ ਗੁਰਾਂ ਨਾਲ ਪਿਆਰ ਤੂੰ।
ਜਿਹੜਾ ਹੋ ਕੇ ਨਿਮਾਣਾ ਦਰ ਆ ਜਾਵੇ, ਜਿਹੜਾ ਹੋ ਕੇ ਨਿਮਾਣਾ ਦਰ ਆ ਜਾਵੇ, ਪਿਆਰ ਦਿੰਦਾ ਉਹਨੂੰ ਗਲ ਨਾਲ ਲਾ ਕੇ।
ਲੱਖਾਂ ਖੁਸ਼ੀਆਂ ਨੇ ਮਿਲ ਜਾਂਦੀਆਂ ਗੁਰੂ ਦੇ ਦਵਾਰੇ ਉੱਤੇ ਆ ਕੇ। ਲੱਖਾਂ ਖੁਸ਼ੀਆਂ ਨੇ ਮਿਲ ਜਾਂਦੀਆਂ ਗੁਰੂ ਦੇ ਦਵਾਰੇ ਉੱਤੇ ਆ ਕੇ।
ਨਾਮ ਜੀ ਨੇ ਹਿਰਦੇ ਵਸਾ ਲਿਆ, ਪੂਜਦਾ ਏ ਸਾਰਾ ਹੀ ਜਹਾਨ ਹੈ।
ਭਗਤਾਂ ਦੀ ਪੈਜ ਸਦਾ ਰੱਖਦਾ, ਦਿੰਦਾ ਉਹ ਨਿਮਾਣਿਆਂ ਨੂੰ ਮਾਣ ਹੈ।
ਨਾਮ ਜੀ ਨੇ ਹਿਰਦੇ ਵਸਾ ਲਿਆ, ਪੂਜਦਾ ਏ ਸਾਰਾ ਹੀ ਜਹਾਨ ਹੈ।
ਭਗਤਾਂ ਦੀ ਪੈਜ ਸਦਾ ਰੱਖਦਾ, ਦਿੰਦਾ ਉਹ ਨਿਮਾਣਿਆਂ ਨੂੰ ਮਾਣ ਹੈ।
ਦੁੱਖ ਸਾਰੇ ਪਲਾਂ ਵਿੱਚ ਕੱਟਦਾ, ਦੁੱਖ ਸਾਰੇ ਪਲਾਂ ਵਿੱਚ ਕੱਟਦਾ, ਮਿਹਰ ਕਰੇ ਮੇਰਾ ਘਰ ਆ ਕੇ।
ਲੱਖਾਂ ਖੁਸ਼ੀਆਂ ਨੇ ਮਿਲ ਜਾਂਦੀਆਂ ਗੁਰੂ ਦੇ ਦਵਾਰੇ ਉੱਤੇ ਆ ਕੇ। ਲੱਖਾਂ ਖੁਸ਼ੀਆਂ ਨੇ ਮਿਲ ਜਾਂਦੀਆਂ ਗੁਰੂ ਦੇ ਦਵਾਰੇ ਉੱਤੇ ਆ ਕੇ।
ਨਜ਼ਰ ਸਵੱਲੀ ਉਹਦੀ ਹੋ ਜਵੇ, ਮੁੱਕਦੇ 84 ਵਾਲੇ ਗੇੜੇ ਨੇ।
ਜਾਤ ਪਾਤ ਕਿਸੇ ਵੀ ਨਾ ਪੁੱਛਣੀ, ਅਮਲਾਂ ਦੇ ਨਾਲ ਹੀ ਨਿਬੇੜੇ ਨੇ।
ਨਾ ਦਰਸ ਵੱਲੀ ਉਹਦੀ ਹੋ ਜਵੇ, ਮੁੱਕਦੇ 84 ਵਾਲੇ ਗੇੜੇ ਨੇ।
ਜਾਤ ਪਾਤ ਕਿਸੇ ਦੀ ਨੀ ਪੁੱਛਣੀ, ਅਮਲਾਂ ਦੇ ਨਾਲ ਹੀ ਨਿਬੇੜੇ ਨੇ।
ਸਾਰਿਆਂ ਦੁੱਖਾਂ ਦੀ ਦਾਰੂ ਨਾਮ ਹੈ, ਸਾਰਿਆਂ ਦੁੱਖਾਂ ਦੀ ਦਾਰੂ ਨਾਮ ਹੈ, ਜਪ ਲੈ ਸੰਗਤ ਵਿੱਚ ਆ ਕੇ।
ਲੱਖਾਂ ਖੁਸ਼ੀਆਂ ਨੇ ਮਿਲ ਜਾਂਦੀਆਂ ਗੁਰੂ ਦੇ ਦਵਾਰੇ ਉੱਤੇ ਆ ਕੇ। ਲੱਖਾਂ ਖੁਸ਼ੀਆਂ ਨੇ ਮਿਲ ਜਾਂਦੀਆਂ ਗੁਰੂ ਦੇ ਦਵਾਰੇ ਉੱਤੇ ਆ ਕੇ।
ਐਸੀ ਦਾਤ ਤੇਰੀ ਪ੍ਰਭ ਮੇਰੇ, ਐਸੀ ਦਾਤ ਤੇਰੀ ਪ੍ਰਭ ਮੇਰੇ, ਕਾਰਜ ਸਗਲ ਸਵਾਰੇ। ਗੁਣ ਨਿਧਾਨ ਸਾਹਿਬ ਮਨ ਮੇਰਾ, ਸ਼ਰਨ ਪਿਆ ਨਾਨਕ ਸੁਹੇਲਾ।
ਉਹਦੇ ਕਾਰਜ ਹੈ ਆਪ ਹੀ ਸਵਾਰਦਾ, ਜਿਹਨੇ ਗੁਰਾਂ ਨਾਲ ਪ੍ਰੀਤੀ ਲਈ ਪਾਹੈ। ਗਾਈਏ ਤੇਰੇ ਗੁਣ ਦਿਨ ਰਾਤ ਹੀ, ਮਨ ਵਿੱਚ ਇਹੀ ਸਾਡੇ ਚਾਅ ਹੈ।
ਉਹਦੇ ਕਾਰਜ ਇਹ ਆਪ ਹੀ ਸਵਾਰਦਾ, ਜਿਹਨੇ ਗੁਰਾਂ ਨਾਲ ਪ੍ਰੀਤੀ ਲਈ ਪਾ ਹੈ।
ਗਾਈਏ ਤੇਰੇ ਗੁਣ ਦਿਨ ਰਾਤ ਹੀ, ਮਨ ਵਿੱਚ ਇਹੀ ਸਾਡੇ ਚਾਅ ਹੈ।
ਕਾਰਜ ਹੈ ਆਪ ਹੀ ਸਵਾਰਦਾ, ਜਿਹਨੇ ਗੁਰਾਂ ਨਾਲ ਪ੍ਰੀਤੀ ਲਈ ਪਾ ਹੈ।
ਗਾਈਏ ਤੇਰੇ ਗੁਣ ਦਿਨ ਰਾਤ ਹੀ, ਮਨ ਵਿੱਚ ਇਹੀ ਸਾਡੇ ਚਾਅ ਹੈ।
ਨੂਰ ਮਾਛੀਵਾੜੇ ਵਾਲੇ ਜਸ ਗਾਉਂਦਾ, ਨੂਰ ਮਾਛੀਵਾੜੇ ਵਾਲੇ ਜਸ ਗਾਉਂਦਾ, ਸੁਣੋ ਸੰਗਤ ਜੀ ਮਨ ਚਿੱਤ ਲਾ ਕੇ।
ਲੱਖਾਂ ਖੁਸ਼ੀਆਂ ਨੇ ਮਿਲ ਜਾਂਦੀਆਂ ਗੁਰੂ ਦੇ ਦਵਾਰੇ ਉੱਤੇ ਆ ਕੇ। ਲੱਖਾਂ ਖੁਸ਼ੀਆਂ ਨੇ ਮਿਲ ਜਾਂਦੀਆਂ ਗੁਰੂ ਦੇ ਦਵਾਰੇ ਉੱਤੇ ਆ ਕੇ। ਲੱਖਾਂ ਖੁਸ਼ੀਆਂ ਨੇ ਮਿਲ ਜਾਂਦੀਆਂ ਗੁਰੂ ਦੇ ਦਵਾਰੇ ਉੱਤੇ ਆ ਕੇ।
ਵਾਹਿਗੁਰੂ, ਵਾਹਿਗੁਰੂ। ਦਾਤਾ ਤੂੰ ਨਾ ਕਰੇ ਤਾਂ ਹੋਰ ਕਰੇ ਕਿਹੜਾ? ਮੇਰੀਆਂ ਸਭੇ ਆਸਾਂ ਮੁਰਾਦਾਂ ਪੂਰੀਆਂ ਨੂੰ। ਲੋਕੀ ਤੱਕਦੇ ਐਬ ਗੁਨਾਹ ਮੇਰੇ, ਪਰ ਮੈਂ ਤੱਕਦਾ ਰਹਿਮਤਾਂ ਤੇਰੀਆਂ ਨੂੰ। ਸਾਹਿਬਾ, ਜੇਕਰ ਤੇਰੀ ਨਜ਼ਰ ਹੋਵੇ ਤਾਂ ਕੰਮ ਕੋਈ ਅੜ ਸਕਦਾ ਨਹੀਂ। ਪਾਪੀ ਪਾਪ ਕਰਦਾ ਕਰਦਾ ਥੱਕ ਜਾਂਦਾ, ਪਰ ਤੂੰ ਰਹਿਮਤਾਂ ਕਰਦਾ ਥੱਕਦਾ ਨਹੀਂ।
ਥੱਕਦਾ ਨਹੀਂ।
ਜੁਗੋ ਜੁਗ ਅਟਲ ਚਵਰ ਤਖਤ ਦੇ ਮਾਲਕ, ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸੋਹਣੇ ਦਰਬਾਰ ਦੀ ਹਾਜ਼ਰੀ ਭਰ ਰਹੀ ਗੁਰੂ ਰੂਪ ਗੁਰੂ ਕੀ ਸਾਧ ਸੰਗਤ ਜੀਓ, ਸਤਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕੀਤੀ, ਖੁਸ਼ੀਆਂ ਦੀਆਂ ਦਾਤਾਂ ਬਖਸ਼ਿਸ਼ ਕੀਤੀਆਂ ਨੇ। ਆਪਾਂ ਅਕਸਰ ਪੜ੍ਹਦੇ ਹਾਂ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਅਕਾਲ ਪੁਰਖ ਨੇ ਰਹਿਮਤ ਕੀਤੀ ਹੈ, ਖੁਸ਼ੀਆਂ ਦੀਆਂ ਦਾਤਾਂ ਬਖਸ਼ਿਸ਼ ਕੀਤੀਆਂ ਨੇ, ਸੋਹਣੇ ਮਕਾਨਾਂ ਦੀਆਂ ਦਾਤਾਂ ਬਖਸ਼ਿਸ਼ ਕੀਤੀਆਂ ਨੇ। ਸ਼ੁਕਰਾਨੇ ਵਜੋਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨ ਪਰਸ ਰਹੇ ਸਮੂਹ ਪਰਿਵਾਰ। ਜਿੱਥੇ ਗੁਰੂ ਦੇ ਚਰਨ ਪਰਸ ਰਹੇ, ਉੱਥੇ ਗੁਰੂ ਰੂਪ ਗੁਰੂ ਕੀ ਸਾਧ ਸੰਗਤ ਦੇ ਚਰਨ ਪਰਸ ਰਹੇ ਨੇ। ਅਸਲ ਮਾਇਨੇ ਵਿੱਚ ਉਹ ਕਰਮਾਂ ਵਾਲਾ ਪਰਿਵਾਰ ਹੁੰਦਾ, ਕਰਮਾਂ ਵਾਲੀ ਉਹ ਥਾਂ ਹੁੰਦੀ ਹੈ ਜਿੱਥੇ ਸੰਗਤ ਦੇ ਚਰਨ ਪਿਆ ਕਰਦੇ ਨੇ। ਅਕਾਲ ਪੁਰਖ ਦੀ ਰਹਿਮਤ ਸਦਕਾ ਪਰਿਵਾਰ ਤੇ ਅਕਾਲ ਪੁਰਖ ਨੇ ਰਹਿਮਤ ਕੀਤੀ ਹੈ, ਸੋਹਣੇ ਮਕਾਨਾਂ ਦੀ ਦਾਤ ਬਖਸ਼ਿਸ਼ ਕੀਤੀ ਹੈ। ਗੁਰਬਾਣੀ ਦਾ ਫਰਮਾਨ ਹੈ, ਜਿਹ ਪ੍ਰਸਾਦ ਵਸੈ ਸੁਖ ਮੰਦਰ, ਤਿਸੈ ਧਿਆਏ ਸਦਾ ਮਨ ਅੰਦਰ। ਕਹਿੰਦੇ ਜਿਹਦੀ ਕਿਰਪਾ ਦੇ ਨਾਲ ਸੁੰਦਰ ਮਹਿਲਾਂ ਵਿੱਚ ਵਸਦੇ ਆ।